ਮੇਰਾ ਨਾਮ ਚਰਨਜੀਤ ਸਿੰਘ ਵਾ ਜੀ, ਬਾਠ ਪਿੰਡ ਹੈ ਜੀ ਮੇਰਾ। ਮੇਰੇ ਭੂਆ ਜੀ ਦਾ, ਭੂਆ ਜੀ ਵਿਆਹੀ ਹੋਈ ਸੀ ਬਾਕੀਪੁਰ ਪਿੰਡ, ਉਹਨਾਂ ਦੀ ਨੂੰਹ ਜਗੀਰ ਕੌਰ, ਜਿਹਦਾ ਕੱਲ੍ਹ ਕਤਲ ਹੋਇਆ ਜੀ। ਉਹਨਾਂ ਦੇ ਜਵਾਈ ਨਿਸ਼ਾਨ ਸਿੰਘ ਪਿੰਡ ਫਰੀਦ ਅ, ਫਰੀਦਪੁਰ ਜ਼ਿਲ੍ਹਾ ਫਰੀਦਪੁਰ ਜ਼ਿਲ੍ਹਾ ਫਿਰੋਜ਼ਪੁਰ ਤੋਂ ਉਹਨੇ ਕਤਲ ਕੀਤਾ ਜੀ। ਜਿਹੜਾ ਲਗਾਤਾਰ ਆ ਇਹਨਾਂ ਦੇ ਕੋਲੋਂ ਪਹਿਲੋਂ ਪੈਸਿਆਂ ਦੀ ਮੰਗ ਕਰਦਾ ਸੀ ਕਵਲਜੀਤ ਦੇ ਕੋਲੋਂ। ਉਹ ਆਪਣੀ ਸੱਸ ਮਾਂ ਨੂੰ ਕਹਿੰਦੀ ਸੀ, ਤਿੰਨ ਲੱਖ ਰੁਪਈਆ ਜਿਹੜਾ ਇਹਨਾਂ ਨੇ ਪਹਿਲੋਂ ਦਿੱਤਾ ਸੀਗਾ, ਪਰ ਅ, ਉਹ ਪੈਸੇ ਵਾਪਸ ਮੋੜਨ ਦੀ ਬਜਾਏ ਇਹਨਾਂ ਦੇ ਕੋਲੋਂ ਹੋਰ ਪੰਜ ਲੱਖ ਰੁਪਈਏ ਦੀ ਮੰਗ ਕਰਦਾ ਸੀ। ਗੀ ਗਰੀਬ ਪਰਿਵਾਰ ਹੀ, ਪੈਸੇ ਦੇ ਨਹੀਂ ਸੀ ਸਕਦੇ ਤੇ ਲੜਕੀ ਨੂੰ ਲਗਾਤਾਰ ਟਾਰਚਰ ਕਰਦਾ ਹੈ ਜੀ। ਕੱਲ੍ਹ ਪਰਸੋਂ ਜਿਹੜੀ ਲੜਕੀ ਨੂੰ ਕੁੱਟਮਾਰ ਕਰਕੇ ਘਰੋਂ ਕੱਢਿਆ ਆ, ਲੜਕੀ ਆਪਣੇ ਪੇਕੇ ਪਿੰਡ ਬਾਕੀਪੁਰ ਚ ਆਈ ਆ, ਤਾਂ ਕੱਲ੍ਹ ਉਹਦੇ ਪਿੱਛੇ ਆਣ ਕੇ ਬੁਲਟ ਮੋਟਰਸਾਈਕਲ ਤੇ ਆਪਣੇ ਪਿਸਟਲ ਦੇ ਨਾਲ ਪਹਿਲੋਂ ਦੋ ਫਾਇਰ ਕੀਤੇ ਆ, ਜਿਹੜੇ ਬਚਾ ਰਿਆ ਜੀ, ਨਹੀਂ ਲੱਗੇ, ਤੇ ਤੀਸਰਾ ਫਾਇਰ ਕੁੜੀ ਨੂੰ ਮਾਰਨ ਲੱਗਾ, ਗੋਲੀ ਕੁੜੀ ਭੱਜ ਕੇ ਅੰਦਰ ਨੂੰ ਹੋਈ ਆ ਤੇ ਉਹਦੀ ਮਾਂ ਜਿਹੜੀ ਸਬਜ਼ੀ ਕੱਟ ਰਹੀ ਸੀ ਆਪਣੇ ਘਰ ਵਿੱਚ ਬੈਠੀ ਤੇ ਉਹਦੀ ਛਾਤੀ ਵਿੱਚ ਲੱਗੀ ਆ, ਉਹਦੀ ਡੈਥ ਹੋ ਗਈ ਹੈ। ਲੜਕੀ ਦੀ ਸ਼ਾਦੀ ਹੋਈ ਨੂੰ ਦਸ ਸਾਲ ਤੋਂ ਉੱਪਰ ਹੋ ਗਿਆ ਜੀ, ਨੌਂ ਸਾਲ ਦਾ ਇਹਨਾਂ ਦਾ ਬੱਚਾ ਜੀ।
ਤੇ ਰਿਵਾਲਵਰ ਜਿਹੜਾ ਲਾਇਸੈਂਸੀ ਉਹਦਾ?
ਇਹ ਕਿ ਪਹਿਲਾਂ ਵੀ ਲਈ ਫਿਰਦਾ, ਇਹ ਲਾਇਸੈਂਸੀ ਹੋਣਾ, ਇਹਦੇ ਬਾਰੇ ਮੈਨੂੰ ਪਤਾ ਨਹੀਂ ਜੀ, ਹੋ ਸਕਦਾ ਲਾਇਸੈਂਸੀ ਹੋਵੇ ਹਥਿਆਰ ਉਹਦੇ ਕੋਲ।
ਹੁਣ ਕੀ ਮੰਗ ਆ?
ਅਸੀਂ ਮੰਗ ਕਰਦੇ ਹਾਂ ਐਸਐਸਪੀ ਸਾਹਿਬ ਤਰਨਤਾਰਨ ਦੇ ਕੋਲੋਂ ਵੀ ਇਹ ਦੋਸ਼ੀ ਨੂੰ ਜਿਹੜਾ ਜਲਦੀ ਤੋਂ ਜਲਦੀ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਜਿਹੜੇ ਇੱਦਾਂ ਦੇ ਲੋਕ ਆ ਅਗਾਂਹ ਤੋਂ ਅੱਗੇ ਤੋਂ ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਇੱਦਾਂ ਦਾ ਖਿਲਵਾੜ ਕਰਕੇ ਹੱਤਿਆ ਨਾ ਹੋਵੇ ਜੀ, ਦਾਜ ਦਹੇਜ ਦੀ ਬਲੀ ਨਾ ਚੜ੍ਹਨ ਧੀਆਂ। ਬਹੁਤ ਮਾੜਾ ਘਰ ਦਾ ਹਾਲਤ ਬਣੀ ਪਈ ਆ ਜੀ। ਇੱਕ ਹੀ ਭੈਣ ਤੇ ਇੱਕ ਭਰਾ ਸੀਗਾ, ਭਰਾ ਜਿਹੜਾ ਵਿਦੇਸ਼ ਮਨੀਲਾ 'ਚ ਆ ਤੇ ਭੈਣ ਜਿਹੜੀ ਘਰ ਆਣ ਕੇ ਬਹਿ ਗਈ, ਮਾਂ ਦਾ ਕਤਲ ਹੋ ਗਿਆ, ਪਿਓ ਪਹਿਲੋਂ ਮਰ ਚੁੱਕਾ।